ਤੇ ਭਾਜੀ ਹੁਣੀ ਹੁਣ ਉਹ ਠਾਲ ਕੇ ਲਿਆਂਦੇ ਇੱਧਰ।
ਹਾਂਜੀ, ਹੋ ਗਈ ਗੁੱਡ ਮਾਰਨਿੰਗ ਜੀ।
ਕਿੱਦਾਂ ਹੋ ਗਈ?
ਹੋ ਗਈ ਜੀ, ਹੋ ਗਈ।
ਪੀਪੀਆਰ ਤਾਂ ਸੀਗਾ ਭਾਜੀ, ਕਿਹੜਾ ਆਪਣੇ ਚਾਏ ਵਾਲਾ?
ਹਾਂਜੀ।
ਇੱਥੇ ਇਕੱਲਾ ਹੀ ਆ ਇਹ ਚਾਏ ਵਾਲਾ।
ਕੱਲਾ ਚਾਏ ਵਾਲਾ।
ਸਮੋਸੀਆਂ ਵਧੀਆ ਇਹਨਾਂ ਦੀਆਂ, ਕਿੱਦਾਂ ਸਵਾਦ?
ਇਹ ਜਾ ਕੇ ਚੈੱਕ ਕਰਦੇ, ਮੈਂ ਕਿਹੜਾ ਤਲ ਕੇ ਗਿਆ।
ਨਹੀਂ, ਉਹੀ ਜਿਹੜੀਆਂ ਮੰਗਾਈਆਂ ਸੀ ਉੱਥੇ।
ਉਦਣ ਵਾਲੀਆਂ ਇੱਥੋਂ ਗਈਆਂ ਸੀ, ਉਹ ਤਾਂ ਟੇਸਟੀ ਸੀ।
ਹਾਂ, ਇੱਥੋਂ ਗਈਆਂ ਸੀ। ਆ ਜਾਓ ਫੇਰ ਜੀ। ਲਓ ਜੀ, ਇੱਧਰ ਕਹਿੰਦੇ ਖਿੱਚ ਧੂ ਕੇ ਭਾਜੀ ਹੁਣਾਂ ਨੂੰ ਪਾਸ ਕਰਾ ਹੀ ਦਿੱਤਾ ਟੈਸਟ ਹਨਾ, ਲਾਇਸੈਂਸ ਦਵਾਈ ਦਿੱਤਾ ਕਹਿੰਦੇ। ਆ ਪੈਕਟ ਦਾ ਐਡਾ ਰੱਖਿਆ, ਪਤਾ ਨਹੀਂ ਕਿੰਨੇ ਕੁ ਹੁੰਦੇ ਪੀਸ ਵਿੱਚ, ਚਾਰ ਆ ਭਾਜੀ, ਇਹ ਕੀ ਚੱਕਰ?
ਸਮੋਸਾ ਤਾਂ ਇੰਨਾ ਕਿ ਫਿਰ ਦੰਦ 'ਚ ਹੀ ਫਸ ਜਾਣਾ ਹੈਂ।
ਸਮੋਸੀ ਆ।
ਕਿੱਦਾਂ ਭਲਵਾਨ ਜੀ?
ਵਧੀਆ ਵਧੀਆ, ਕਿੱਦਾਂ ਜੀ?
ਹਾਂ, ਵਧੀਆ ਵਧੀਆ। ਹੋ ਗਈ ਫਿਰ ਗੁੱਡ ਮਾਰਨਿੰਗ।
ਮੈਂ ਹਾਂ, ਗੁੱਡ ਮਾਰਨਿੰਗ, ਕਿੱਦਾਂ?
ਬਾਬਾ ਬੋਲ ਪਿਆ ਹੁਣ, ਪੰਜ ਵੱਜ ਗਏ ਹੈਂ।
ਨਹੀਂ, ਇਹ ਛੇ ਵਜੇ ਬੋਲਦਾ ਹੁੰਦਾ ਸਾਡਾ, ਬਸ ਦਸ ਕੁ ਮਿੰਟ ਹੀ ਬੋਲਣਾ ਇਹਨੇ, ਸੰਗਰਾਂਦ ਦੇ ਨੇੜੇ ਬੋਲਦਾ ਹੁੰਦਾ ਪੰਜ ਕੁ ਵਜੇ।
ਹਾਂ, ਕਿੱਦਾਂ ਪੱਖੇ ਪੱਖੇ ਪੁੱਖੇ ਚਲਾਤੇ ਕਿੱਦਾਂ?
ਇਹ ਜ਼ਿਆਦਾ ਇਹ ਬੋਲ ਹੈਂ ਇਹ
ਭਲਵਾਨ ਜੀ, ਪਤਲੇ ਹੋ ਗਏ ਤੁਸੀਂ।
ਹਾਂ ਤਾਂ ਹਾਂ
ਮੈਂ ਪਤਲੇ ਹੋ ਗਏ।
ਹਜੇ ਠੰਡ ਹੈਗੀ ਰਾਤ ਨੂੰ?
ਹੋਰ ਬਹੁਤ ਘੱਟ ਗਿਆ ਭਾ ਹੁਣ ਤਾਂ।
ਹਾਂ
ਕੱਲ ਬੁੱਧੂ ਵੀ ਪਰਸੋਂ ਕਹਿੰਦਾ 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 ਇੰਨਾ ਪਤਲਾ ਕਿੱਦਾਂ ਹੋ ਗਿਆ?
ਹਾਂ ਹਾਂ, ਕੋਈ ਨੀ,
ਹਾਂ,
ਮੈਂ
ਟੈਨਸ਼ਨ ਨਾ ਲੈ, ਮੈਂ ਆ ਜਾਣਾ, ਕੋਈ ਨੀ, ਕਰਾਂਗੇ ਮੋਟਾ ਫੇਰ ਤੈਨੂੰ ਯਾਰ, ਕਿਹੜੀ ਗੱਲ ਆ। ਹੈਂ,
ਕਿਹਾ ਠੀਕ ਹੈ। ਹਾਂ ਹਾਂ
ਆਪਾਂ ਲਹਿਰ ਕੱਢਾਂਗੇ, ਕੋਈ ਨੀ, ਮੌ ਦੇ ਮੇਲੇ ਤੇ ਫੇਰ।
ਹਾਂ
ਆਹੋ, ਮੈਂ ਆ ਜਾਣਾ ਪਹਿਲਾਂ ਪਹਿਲਾਂ, ਨਾਲੇ ਲਾਵਾਂਗੇ ਝੋਨਾ ਫੇਰ ਆਪਾਂ।
ਝੋਨਾ ਲਵਾਉਂਗਾ ਜਾਂ ਕਿੱਦਾਂ?
ਹਾਂ
ਪਰ ਮੈਂ ਨਾਲ ਰੱਖਣਾ
ਹਾਂ
ਪਤੰਦਰਾ, ਹਜੇ ਨਾਲ ਰਹੀਂ ਜਿੰਨਾ ਟਾਈਮ ਕੈਨੇਡਾ ਦੇ ਡਾਲਰ ਡੂਲਰ ਪਿਆਰ ਪਿਊਰ ਬਹੁਤ ਮਿਲਦਾ, ਜਿੰਨਾ ਟਾਈਮ ਮੁੱਕੇ ਨਹੀਂ ਉਹਨਾਂ ਟਾਈਮ ਨਾਲੇ ਰਹੀਂ। ਜਿੱਦਣ ਮੈਂ ਨੰਗ ਹੋ ਗਿਆ, ਤੈਨੂੰ ਪਤਾ ਲੱਗੇ ਜਾਣਾ, ਫੇਰ ਹੌਲੀ ਦੇਣੀ ਬੱਸ ਫੜ ਕੇ ਨਿਕਲ ਜਾਈਂ। ਤੂੰ ਕਹ ਚੰਗਾ ਫੇਰ ਸੋਹਣਿਆ। ਫੇਰ ਤਾਂ ਜਿੱਦਾਂ ਕਹਿੰਦੇ ਨੀ, ਆਪ ਨੰਗ ਤੇ ਬਾਪ ਨੰਗ, ਤੇ ਯਾਰ ਹੋਣੀ ਚੱਲੇ ਹੁਣ
ਚੌਥਾ ਨੰਗ ਕਿਹੜੇ ਮੇਰੇ ਮਾਮੇ, ਮਾਮੇ ਦਾ ਮੁੰਡਾ ਨਾ ਚੌਥਾ ਨਾਨਕੇ ਤੇ ਚੌਥਾ ਚੌਥਾ ਨੰਗ ਮੇਰੇ ਮਾਮੇ।
ਨਾਨਕੇ ਮਾਮੇ ਦਾ ਮੁੰਡਾ ਤਾਂ ਨਾਨਕੇ ਵੀ ਨੰਗ, ਮਾਮੇ ਦਾ ਮੁੰਡਾ ਤਾਂ। ਹੋਰ ਕਿੱਦਾਂ ਫੇਰ ਨਵੀਂ ਤਾਜੀ?
ਹਾਂ, ਠੀਕ ਹੈ।
ਪਤਾ ਲੱਗਾ ਕਹਿੰਦੇ ਧਰਨੇ ਤੇ ਹੀ ਹੁੰਦਾ ਜ਼ਿਆਦਾ।
ਬਸ ਵਧੀਆ ਜੀ। ਉਹ ਜ਼ਿਆਦਾਤਰ ਉਧਰ ਨੂੰ ਪਪਾ ਮੈਂ ਨਾਲ ਚੱਲ ਜਾਂਦਾ ਹੁੰਦਾ।
ਤੇ ਲੰਗਰ ਆ
ਅੱਛਾ ਅੱਛਾ। ਹਣ ਲੈ ਤੈਨੂੰ ਕੈਨੇਡਾ ਦਾ ਲੱਡੂ ਖਿਲਾਉਂਦੇ ਆ, ਕਰ
ਆ ਕਰੋ, ਆ ਕਰੋ, ਤੁਹਾਡੇ ਮੂੰਹ 'ਚ ਸਿੱਟੀਏ ਤੁਹਾਡੇ।
ਆ ਕਹਿੰਦੇ ਆਪਦੇ ਮੂੰਹ 'ਚ ਪਾ ਲਾ ਇਹ, ਪਰ ਪਚਣਾ ਨਹੀਂ ਹੁਣ ਤੈਨੂੰ, ਪਚਣਾ ਨਹੀਂ, ਇਹ ਦੇਖ ਲਾ।
ਭਲਵਾਨ ਜੀ ਔਨ ਟੈਨ ਬੀਟ ਕਹਿੰਦੇ ਇੱਧਰ
ਹੈ।
ਤੇਰਾ ਪਾਸਪੋਰਟ ਬਣਾ, ਇਦਾਂ ਦੇ ਖਿਲਾਉਣੇ ਤੈਨੂੰ, ਇਦਾਂ ਦੇ ਆ ਦੇ।
ਹਾਂ
ਹਾਂ, ਜਨਤਾ ਬਹੁਤ ਪੁੱਛਦੀ ਤੇਰਾ ਇੱਧਰ।
ਹਾਂ
ਹੋਰ
ਬਹੁਤ ਜਨਤਾ ਤੈਨੂੰ ਪਿਆਰ ਕਰਦੀ ਬਈ।
ਹਾਂ।
ਇੱਕ ਵਾਰੀ ਹਨਾ ਭੁੱਖ ਮਾਰੀ ਫੁਲਾ ਦੇਣੀ ਆਪਾਂ ਇੱਥੇ ਵੈਨਕੂਵਰ 'ਚ।
ਕੈਨੇਡਾ ਜਾ ਕੇ ਪਤਾ ਲੱਗ ਜਾਵੇ ਇਹਨਾਂ ਨੂੰ ਭਲਵਾਨ ਕਿਹਨੂੰ ਕਹਿੰਦੇ ਆ।
ਪਾਸਪੋਰਟ ਤਾਂ ਭਲਵਾਨ ਦਾ ਪਿਆ ਚੱਕਰ, ਹਜੇ ਆਉਣਾ ਤਾਂ ਕੋਈ ਬਣ ਕੇ। ਕਈ ਭਰਾ ਪੁੱਛਦੇ ਭਲਵਾਨ ਨੂੰ ਸੱਦੋ, ਤਾਂ ਕੋਈ ਨਹੀਂ, ਇਹਦਾ ਵੀ ਕਢਾਉਣਾ ਫਿਰ ਗੇੜਾ।
ਹਾਂ,
ਹੋਰ
ਤੇ ਉਹ ਤੁਸੀਂ ਭੁੱਖੇ ਮਰਨਾ ਜਿੱਦਣ ਮੈਂ ਆ ਗਿਆ।
ਨਿਆਣੇ ਤੁਹਾਡੇ ਤੋਂ ਤਾਂ ਰੋਟੀ ਨੂੰ ਤਰਸਣੇ ਆ ਇੱਥੇ। ਗੁੱਡ ਮਾਰਨਿੰਗ ਕਰ ਦੋ ਭਲਵਾਨ ਸਾਰਿਆਂ ਨੂੰ, ਸਾਰਿਆਂ ਨੂੰ ਲਵ you ਕਹਦੇ ਸਨੈਪਚੈਟ ਤੇ।
ਗੁੱਡ ਮਾਰਨਿੰਗ।
ਬਾਕੀ ਠੇਕੇਦਾਰਾ ਲੇਵਲ ਤਾਂ ਨਹੀਂ ਕਰਾਉਣਾ? ਰੂਲਰ ਆਇਆ ਦਾਦੇ, ਇੱਕ ਬੰਦਾ ਫੜਾ ਇਹਨੂੰ, ਦੇਖੀ ਲੇਵਲ ਕਰਕੇ ਦਿਖਾਉਂਦਾ ਸਾਨੂੰ ਇੱਕੋ ਜਿਹਾ। ਕੀ ਕੀ ਪਵਾਉਣਾ ਦੱਸ? ਹੈ ਜੋ ਮਰਜੀ ਤੂੰ ਕਾਊਂਟਰ ਨਾ ਖਾ ਜੀ ਉਹਨਾਂ ਦਾ, ਬਾਕੀ ਤਾਂ ਸੈੱਟ ਵਾ। ਕਦਾ ਉੱਠ ਗਿਆ ਨਿਚੋੜ ਸੈੱਟ ਨਿਚੋੜ ਹੋ ਜਵੇ ਫੇ, ਹੋ ਜਵੇ, ਹੋ ਜਵੇ, ਹੋ ਜਵੇ। ਸਮੋਸੇ ਦਾ ਕੰਮ ਹੋ ਗਿਆ। ਲੋ ਜੀ, ਕਿਹੜਾ ਸਮੋਸਾ ਗਿਆ? ਖੁਸ਼ ਖਲਾਸ ਕਰਦੇ ਹਲਾਸ ਆ ਫੱਟੇ ਝੱਕਦੇ ਆ। ਹੈ
ਹਾਂ, ਬਾਅਦ ਵਿੱਚ ਹਾਂ ਵਧੀਆ।
ਇੱਕ ਇੱਕ ਤੇ ਹੋਰ ਆਹ ਕਿਹੜਾ ਚਿਕਨ ਕਿਹੜਾ ਖਾਣਾ ਦੱਸ, ਨਾਲ ਪਵਾਈਏ ਤੇਰੇ।
ਹਾਂ, ਠੀਕ ਹੈ।
ਹੈ ਕਿਹੜੀ ਆ ਟਿੱਕੀ?
ਹਾਂ, ਠੀਕ।
ਇਹ ਤਾਂ ਮੈਦੇ ਦੀ ਲੱਗਦੀ ਆ, ਮੈਦੇ ਦੀ ਆ ਇਹ ਤਾਂ।
ਹੂੰ।
ਹਾਂਜੀ, ਆਹ ਕੀ ਕੀਤਾ? ਬ੍ਰੈਡ ਬ੍ਰੈਡ ਖਾ ਲਈ, ਖੀਰੇ ਖੂਰੇ ਹੁਣ ਹੱਥ ਨਾਲ ਹੀ ਚੱਲਣ ਦਿੱਤੇ। ਹੜੰਬਾ ਥੋੜਾ ਚੱਲਿਆ ਐਤਕੀ ਹਨਾ। ਕੀ ਹੋਇਆ, ਢਿੱਡ ਭਰਿਆ ਸੀ? ਹਾਂਜੀ, ਕਦਾਂ ਸਵਾਦ ਆ? ਕਿੰਨਾ ਕੁ ਹੈ? ਪੱਕਾ? ਹੜੰਬਾ ਚੱਲਿਆ ਨਹੀਂ ਹਜੇ। ਆਹ ਕੀ ਕਰਤਾ ਭਲਵਾਨ, ਇੰਨਾ ਘਾਟਾ ਕਿੱਥੇ ਯਾਰ ਹੋਣਾ? ਹੜੰਬਾ ਚਲਾ ਦੇ ਇੱਕ ਵਾਰੀ ਹੜੰਬਾ। ਲੈ ਕਿੱਥੇ ਗਿਆ ਸਾਬੇ? ਲਓ ਜੀ, ਸਾਬੇ ਚ ਤਾਂ ਪੈ ਗਈ ਕਹਿੰਦੇ ਭੁੱਖ ਮਾਰੀ, ਇਹ ਨਹੀਂ ਹੁਣ ਕਾਮਯਾਬ ਹੁੰਦਾ। ਸ਼ੇਰ ਦੇਖਿਓ ਕਿੰਨਾ ਡਿੱਗਦੇ ਸਾਬੇ ਵਾਲਿਆਂ ਦੇ। ਇਹਨਾਂ ਤੇਰਾ ਕੀ ਬਣਿਆ ਹੋਣਾ ਭਲਵਾਨ? ਨਿੱਕਾ ਜਿਹਾ ਤਾਂ ਕਹਿਣ ਆ ਮੇਰੇ ਵਾਲਾ ਵੀ। ਚਾੜ ਜਾ ਫੇ, ਚਾੜ ਜਾ, ਹੋ ਜਵੇ, ਹੋ ਜਵੇ ਕੈਨ ਹੋ ਜਵੇ। ਚਾੜ ਜਾ, ਚਾੜ ਜਾ, ਚਾੜ ਜਾ, ਐਨ ਇੱਕ ਚ ਇੱਕ ਘੁੱਟ ਚ ਐਨ ਜਾਵੇ। ਆ ਗਿਆ, ਆ ਗਿਆ, ਲੈ ਚੱਕ ਭਲਵਾਨ, ਇੱਕ ਬਚ ਗਿਆ ਸਮੋਸਾ। ਹੋ ਜਵੇ, ਹੋ ਜਵੇ। ਚੱਲ ਫੇਰ ਦਿਨ ਵੇਟ ਜਾ, ਏਦੀ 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 ਸਾਫ ਹੀ ਚੱਲ, ਪਤਾ ਲੱਗ ਜਾ ਸਮੋਸਿਆਂ ਦਾ ਬੈਰੀ ਆਇਆ ਇੱਥੇ ਮਿੰਡਾਪੁਰ। ਲੋਕੀ ਭਲਵਾਨ ਤਰਸਦੇ ਪਏ ਤੇਰੀ Abc ਸੁਣਨ ਨੂੰ, ਸੁਣਾ ਦੇ ਫੇ।
A B C D F G H I L M N
E ਕਿੱਥੇ ਗਈ ਈ?
A B C D F G H I L M N P Q R S T U V W X Y.
ਉੱਠ, ਦੁਬਾਰ ਤੋਂ ਸੁਣਾ, ਦੁਬਾਰ ਤੋਂ।
A B C D F G H I L M N O P Q R S Z Y.
ਜੱਟ ਭਾਈ, ਬਾਕੀ ਅੱਖਰ ਕਿੱਥੇ ਗਏ ਬਾਕੀ?
X Y Z.
A for Apple ਵਾਲੀ ਸੁਣਾ ਦੇ ਫੇ।
A for apple, B for bike, C for cat, D for doll, apple, elephant,
E for E ਜਿਹੜਾ ਤੂੰ ਆ।
E for elephant, G for girl, girl में लड़की।
E F G for ਤੇ H for?
H for hen ਮਨੀ ਮੁਰਗੀ।
ਹਾਂ।
H I J K L M N O P Q R S T U V L Z. Y Z.
ਵਾਹ।
Two three four five six seven eight nine ten eleven twelve thirteen fourteen sixteen twenty thirty forty six seventy eighty nine twenty one twenty two twenty three twenty four twenty eight twenty nine twenty twenty thirty forty six seventy twenty ninety fifty one thirty three three sixty fifty ninety twelve ninety one ninety two
ਇਕਵੰਜਾ, ਬਾਈ, ਪੰਜਾਹ। ਸੁਣਾ ਪੂਰੀ ਸੌ ਕਰ ਸੌ। ਇੱਕ ਦੋ ਤਿੰਨ ਸੁਣਾ ਦੇ ਫੇ, ਇੱਕ ਦੋ ਤਿੰਨ ਚਾਰ ਪੰਜ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਤੇਈ ਚੌਵੀ ਪੰਜੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ ਅਠੱਤੀ ਚਾਲੀ ਪੰਤਾਲੀ ਪੰਤਾਲੀ ਛਿਆਲੀ ਪੰਜਾਹ।
ਇਹ ਤਾਂ ਸਹੀ ਆ ਤੇਰਾ। ਵਨ ਟੂ ਹੀ ਸੁਣਾ ਤੂੰ, ਵਨ ਟੂ।
One two three four five six seven eight nine twenty one twenty two twenty thirty one thirty two three six sixty seventy eighty eleven twenty ninety ninety one ninety two thirty eighty seven hundred
ਗਿਆਰਾਂ hundred. To ਵਾਲੀ ਲਾਈਨ ਰਹਿ ਗਈ, ਟੂ ਵਾਲੀ।
ਹੈ two one two twenty one twenty two thirty forty six seven eighty ninety.
ਪੰਜ ਰੋਟੀਆਂ ਖਾ ਲੀਆਂ ਤੇ ਛੇਵੀਂ ਦੀ ਵਾਰੀ ਆ ਗਈ ਆ। ਇਹ ਨਹੀਂ ਸੁੱਕੀ ਬਚਦੀ। ਲੈ ਦੋ ਬੋਰੀਆਂ ਚ ਗਈਆਂ, ਹੋ ਗਿਆ ਹੋ ਗਿਆ ਬਸ।